It's your Bolly Holly Baba.
ਬੇਵਸ ਤੋਂ ਤੂੰ ਵੀ ਖੋਹ ਲਈ ਰੱਬ ਨੇ, ਭਰਿਆ ਘੁੱਟ ਸਬਰ ਮੈਂ ਕੌੜੇ ਦਾ।
ਨਾ ਮਾਨ ਕੋਈ ਨਾ ਖਾਨ, ਮੈਂ ਦੇਸੀ ਜੱਟ ਹਾਂ ਪਿੰਡ ਖਰੌੜੇ ਦਾ, ਜੱਟ ਹਾਂ ਪਿੰਡ ਖਰੌੜੇ ਦਾ।
ਵੱਟਾਂ ਤੇ ਰੁਲਦੇ ਫਿਰਦੇ ਨੂੰ ਤੇਰਾ ਇਸ਼ਕ ਬਣਾ ਕਲਾਕਾਰ ਗਿਆ, ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਖਰੌੜੇ ਵਾਲੇ ਜੱਟ ਯਾਨੀ ਕਿ kulbir jhinjer ਦੀ, ਕਿਉਂਕਿ ਉਹਨਾਂ ਦੀ ਨਵੀਂ ਮੂਵੀ ਆ ਰਹੀ ਹੈ jagga, ਜਿਸ ਮੂਵੀ ਦੀ ਜਾਣਕਾਰੀ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਇੱਕ ਪੋਸਟ ਸ਼ੇਅਰ ਕਰਕੇ ਸਾਰੇ ਦਰਸ਼ਕਾਂ ਨੂੰ ਦਿੱਤੀ। ਤੇ ਆਪਾਂ ਗੱਲ ਕਰਦੇ ਹਾਂ ਉਸ ਪੋਸਟ ਵਿੱਚ ਉਹਨਾਂ ਨੇ ਕੀ ਲਿਖਿਆ। ਦੋਸਤੋ, ਉਹਨਾਂ ਨੇ ਪੋਸਟ ਵਿੱਚ ਲਿਖਿਆ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ, ਆਪਣੀ ਡੈਬਿਊ ਮੂਵੀ jagga ਦਾ ਫਸਟ ਪੋਸਟਰ ਤੁਹਾਡੇ ਸਭ ਦੇ ਰੂਬਰੂ ਆ ਜੀ। ਜਿਵੇਂ ਤੁਸੀਂ ਸਭ ਮਿਊਜ਼ਿਕ ਐਲਬਮਜ਼ ਨੂੰ ਪਿਆਰ ਦਿੱਤਾ, ਉਮੀਦ ਆ ਤੁਸੀਂ ਉਦਾਂ ਹੀ ਮੂਵੀ ਨੂੰ ਵੀ ਪਿਆਰ ਦੇਵੋਗੇ। ਕਰੋ ਦੱਬ ਕੇ ਸ਼ੇਅਰ, ਹੁਣ ਪਾਸ ਜਾਂ ਫੇਲ ਕਰਨਾ ਤੁਹਾਡੇ ਹੱਥ ਆ, ਤੁਹਾਡੇ ਸਭ ਦੇ ਪਿਆਰ ਦੀ ਉਮੀਦ ਵਿੱਚ ਝਿੰਜਰ। ਸੋ ਦੋਸਤੋ, ਇਹ ਪੋਸਟ ਉਹਨਾਂ ਨੇ ਸ਼ੇਅਰ ਕੀਤੀ ਤੇ ਖੁਸ਼ਖਬਰੀ ਦੋਸਤਾਂ ਨਾਲ, ਦਰਸ਼ਕਾਂ ਨਾਲ ਸਾਂਝੀ ਕੀਤੀ। ਸੋ ਦੋਸਤੋ, ਸਾਨੂੰ ਉਮੀਦ ਆ ਕਿ ਜਿਵੇਂ ਬਾਈ kulbir jhinjer ਦਾ ਪਹਿਲਾ ਗੀਤ ਆਇਆ ਸੀ, ਅੱਜ ਕਾਲਜ ਦੀ ਫਿਰ ਯਾਦ ਆਈ, ਜਿਸ ਨੇ ਧੂਮਾਂ ਮਚਾਤੀਆਂ ਸੀ, ਇਸੇ ਤਰ੍ਹਾਂ ਹੀ ਉਹਨਾਂ ਦੀ ਇਹ ਮੂਵੀ ਵੀ ਸੁਪਰ ਹਿੱਟ ਜਾਊਗੀ। ਇਸ ਤੋਂ ਬਿਨਾਂ ਉਹਨਾਂ ਦੀਆਂ ਜਿਵੇਂ ਆਪਾਂ ਜਾਣਦੇ ਹਾਂ ਕਿ ਤਿੰਨ ਐਲਬਮਜ਼ ਵੀ ਆ ਚੁੱਕੀਆਂ। ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਦੀ ਡੈਬਿਊ ਐਲਬਮ ਆਈ ਸੀ ਵਿਹਲੀ ਜਨਤਾ, ਫਿਰ ਆਈ ਸੀ ਰਾਖਵਾਂ ਕੋਟਾ, ਸਰਦਾਰਨੀ। ਇਸ ਤੋਂ ਬਿਨਾਂ ਉਹਨਾਂ ਦੇ ਬਹੁਤ ਸਾਰੇ ਸਿੰਗਲ ਟਰੈਕ ਵੀ ਆ ਚੁੱਕੇ ਆ ਜਿਹੜੇ ਸੁਪਰ ਹਿੱਟ ਰਹੇ। ਸੋ ਦਰਸ਼ਕਾਂ ਨੇ ਉਹਨਾਂ ਦੇ ਸਾਰੇ ਗੀਤਾਂ ਤੇ ਐਲਬਮਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਦੋਸਤੋ, ਆਪਾਂ ਨੂੰ ਉਮੀਦ ਆ ਕਿ ਜੋ ਉਹਨਾਂ ਦੀ ਮੂਵੀ ਆ ਰਹੀ ਆ jagga, ਉਹ ਵੀ ਉਹਨਾਂ ਦੇ ਗੀਤਾਂ ਤੇ ਐਲਬਮਜ਼ ਵਾਂਗੂ ਬਹੁਤ ਵਧੀਆ ਹੋਊਗੀ, ਡਿਫਰੈਂਟ ਹੋਊਗੀ। ਤੇ ਇਸ ਮੂਵੀ ਨੂੰ ਦੋਸਤੋ ਮੈਂ ਤੁਹਾਨੂੰ ਦੱਸ ਦੇਵਾਂ ਕਿ ਸ਼ੈਰੀ ਉੱਪਲ ਜੀ ਡਾਇਰੈਕਟ ਕਰ ਰਹੇ ਆ ਤੇ ਉਹਨਾਂ ਨੇ ਹੀ ਇਹ ਮੂਵੀ ਲਿਖੀ ਆ। ਸੋ ਇਹ ਮੂਵੀ ਬਹੁਤ ਡਿਫਰੈਂਟ ਹੋਣ ਵਾਲੀ ਹੈ, ਬਹੁਤ ਵਧੀਆ ਮੂਵੀ ਹੋਊਗੀ। ਸੋ ਦੋਸਤੋ, ਅਸੀਂ ਆਪਣੇ ਚੈਨਲ bolly holly baba ਤੇ ਸਾਡੀ ਪੂਰੀ ਟੀਮ ਵੱਲੋਂ ਬਾਈ kulbir jhinjer ਨੂੰ ਬੈਸਟ ਵਿਸ਼ੇਸ ਦਿੰਦੇ ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ kulbir jhinjer ਦੀ ਇਹ ਮੂਵੀ ਸੁਪਰ ਹਿੱਟ ਹੋਵੇ। ਜਿਵੇਂ ਉਹਨਾਂ ਦੇ ਗੀਤਾਂ ਨੇ ਕਮਾਲ ਕੀਤੀ ਇੰਡਸਟਰੀ ਵਿੱਚ, ਇਸੇ ਤਰ੍ਹਾਂ ਉਹਨਾਂ ਦੀ ਮੂਵੀ ਵੀ ਸੁਪਰ ਹਿੱਟ ਰਹੇ। ਆਪਾਂ ਜਾਣਦੇ ਹਾਂ ਕਿ ਬਾਈ ਤਰਸੇਮ ਜੱਸੜ ਜੋ ਕਿ ਉਹਨਾਂ ਦੇ ਬੈਸਟ ਫਰੈਂਡ ਆ, ਉਹਨਾਂ ਦੀਆਂ ਤਿੰਨ ਮੂਵੀਜ਼ ਆ ਚੁੱਕੀਆਂ। ਪਹਿਲੀ ਆਈ ਸੀ ਰੱਬ ਦਾ ਰੇਡੀਓ, ਫਿਰ ਸਰਦਾਰ ਮੁਹੰਮਦ ਤੇ ਅਫਸਰ, ਤਿੰਨੇ ਮੂਵੀਆਂ ਸੁਪਰ ਹਿੱਟ ਰਹੀਆਂ। ਸੋ ਹੁਣ ਬਾਈ kulbir jhinjer ਲਈ ਵੀ ਚੈਲੰਜ ਹੋਊਗਾ ਕਿ ਜਿਵੇਂ ਉਹਨਾਂ ਦੇ ਦੋਸਤ ਦੀਆਂ ਮੂਵੀਆਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸੇ ਤਰ੍ਹਾਂ kulbir jhinjer ਦੀ ਮੂਵੀਜ਼ ਵੀ ਸੁਪਰ ਹਿੱਟ ਰਹਿਣ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ ਤੇ ਮੈਂ ਅੰਤ ਵਿੱਚ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਮੂਵੀ ਦਾ ਕਿੰਨਾ ਕੁ ਇੰਤਜ਼ਾਰ ਆ ਤੇ ਤੁਸੀਂ ਕੀ ਸੋਚਦੇ ਹੋ ਕਿ jagga movie ਵਧੀਆ ਹੋਊਗੀ ਜਾਂ ਨਹੀਂ। ਤੇ ਨਾਲ ਦੀ ਨਾਲ ਕਮੈਂਟ ਵਿੱਚ ਲਿਖੋ ਆਈ ਸਪੋਰਟ kulbir jhinjer। ਤੇ ਦੋਸਤੋ, ਜੇ ਤੁਸੀਂ ਬਾਈ kulbir jhinjer ਦੇ ਕੱਟੜ ਫੈਨ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਵੀ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਬਾਈ kulbir jhinjer ਦੀ ਆਉਣ ਵਾਲੀ ਮੂਵੀ ਬਾਰੇ ਜਾਣ ਸਕਣ। ਤੇ ਦੋਸਤੋ, ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਲੈ ਕੇ ਆਉਂਦਾ ਰਹਿੰਦਾ। ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।